ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦਸ ਅਪ੍ਰੈਲ ਵੀਹ ਸੌ ਪੱਚੀ, ਦਿਨ ਵੀਰਵਾਰ, ਹੁਸ਼ਿਆਰਪੁਰ ਦੀ ਸਵੇਰ ਸੱਤ ਸਵਾ ਸੱਤ ਦਾ ਸਮਾਂ ਹੈਗਾ ਤੇ ਰਾਜਦੀਪ ਜੀ ਦੀ ਮੇ- ਮੇਜ਼ਬਾਨੀ ਮਾਣਦੇ ਹੋਏ ਤੇ ਅੱਜ ਫੇਰ ਹੁਸ਼ਿਆਰਪੁਰ ਦੇ ਕੋਈ ਵਿਲੱਖਣ ਪੁਆਇੰਟ ਕੁਦਰਤੀ ਟੱਚ ਕਰਾਂਗੇ। ਆਜੋ ਫਿਰ ਚੱਲੀਏ। ਐਸਪ੍ਰੈਸੋ, ਇਹ ਸਾਡੇ ਬਾਈ ਦੀ ਗੱਡੀ ਖੜੀ ਹੈ, ਬਾਈ ਦੀ ਨਹੀਂ ਭਾਬੀ ਦੀ ਗੱਡੀ ਹੈ ਇਹ। ਮੈਂ ਕਾਫੀ ਦੇਰ ਦਾ ਗੱਡੀ ਸਰਚ ਕਰ ਰਿਹਾ ਆਟੋ ਵਾਈਫ ਵਾਸਤੇ ਤੇ ਹੁਣ ਡਨ ਹੋ ਗਿਆ ਵੀ ਐਸਪ੍ਰੈਸੋ ਆਪਾਂ ਲੈ ਲੈਣੀ ਹੈ। ਰਾਜਦੀਪ ਜੀ, ਐਸਪ੍ਰੈਸੋ ਮੇਰੀ ਵੀ ਬੁੱਕ ਕਰਾ ਦਿਓ ਹੁਣ, ਆਟੋਮੈਟਿਕ ਆਟੋ। ਤੇ ਇਹ ਰਾਜਦੀਪ ਜੀ ਦੇ ਅਮਰੀਕਾ ਦੇ ਸਿਟੀਜ਼ਨ ਚਾਚਾ ਜੀ ਦੀ ਕੋਠੀ ਹੈ ਜਿੱਥੇ ਅਸੀਂ ਨਾਈਟ ਸਟੇ ਕੀਤਾ। ਜਿੱਦਾਂ ਸਾਡੇ ਪ੍ਰਵਾਸੀ ਪੰਜਾਬੀ ਸੈਟਲਡ ਹੈ, ਬੜਾ ਅੱਛਾ ਕਾਰੋਬਾਰ ਹੈ ਉਹਨਾਂ ਦਾ ਅਮਰੀਕਾ 'ਚ ਤੇ ਦਾਣਾ ਪਾਣੀ ਸੀਗਾ ਇੱਥੇ ਕੋਠੀ ਦਾ ਸਾਡਾ। ਤੇ ਹੁਣ ਅਸੀਂ ਵੱਧਦੇ ਹਾਂ ਅੱਗੇ ਹੁਸ਼ਿਆਰਪੁਰ ਘੁਮੱਕੜੀ ਲਈ। ਦੋਸਤੋ, ਸਾਡੇ ਸਾਰੇ ਹੀ ਜਿਹੜੇ ਦੋਸਤ ਹੈ ਨਾ ਕੁਦਰਤ ਪ੍ਰੇਮੀ ਹੈ ਤੇ ਹੁਣ ਅਸੀਂ ਆ ਹੁਸ਼ਿਆਰਪੁਰ ਦੀ ਸਵੇਰ ਹੈ, ਆ ਰਾਜਦੀਪ ਜੀ ਇਸ ਬੂਟੇ ਨੂੰ ਪਾਣੀ ਪਾਉਣ ਲੱਗੇ ਆ ਤੇ ਆਹ ਲਿਖਿਆ ਵੀ ਹੋਇਆ M A N man foundation. ਇਹ ਜਿਹੜੇ ਦਰਖਤ ਹੈ ਇਹ ਸਾਰੇ ਇੱਥੇ ਇਹਨਾਂ ਨੇ ਨਦੀ ਦੇ ਕਿਨਾਰੇ, ਖੱਡ ਦੇ ਕਿਨਾਰੇ ਰਾਜਦੀਪ ਹੋਣਾ ਦੀ ਇਹ ਮੈਨ ਫਾਊਂਡੇਸ਼ਨ ਨੇ ਲਾਏ ਹੈ ਤੇ ਲਿਆਉਂਦੇ ਵੀ ਉੱਥੋਂ ਹੈ ਜਿਹੜੇ ਖੋੜਾਂ 'ਚ ਦਰਖਤ, ਅਣਗੌਲੇ ਦਰਖਤ ਬੇਲੋੜੇ ਉੱਗ ਜਾਂਦੇ ਆ ਘਰਾਂ ਦੇ। ਉਹ ਆ ਦੇਖੋ, ਆਹ ਹੁਣ ਪਾਣੀ ਪਵਾ ਰਹੇ ਆ, ਟੈਂਕਰ ਰੱਖਿਆ ਹੋਇਆ। ਰਾਜਦੀਪ ਜੀ, ਥੋੜ੍ਹਾ ਜਿਹਾ ਡਿਟੇਲ ਦੱਸਿਓ ਇਹਦੇ ਬਾਰੇ।
ਭਾਜੀ ਸਾਡੀ ਇਹ ਹੈਗੀ ਆ ਆਪਣੇ man foundation, man man and nature. ਇਹਦੇ ਵਿੱਚ ਅਸੀਂ ਜਿਹੜੇ ਮਤਲਬ ਘਰਾਂ 'ਚ, ਪੁਰਾਣੇ ਘਰਾਂ 'ਚ ਉੱਗੇ ਹੁੰਦੇ ਆ ਪਿੱਪਲ, ਬੋਹੜ, ਉਹ ਪੱਟ ਕੇ ਲਿਆਈਦੇ ਆ। ਜੇ ਜੇ ਸੀ ਜੇ ਸੀ ਬੀ ਰੱਖੀ ਉਹ ਆਪਾਂ, ਟੈਂਕਰ ਪ- ਪੱਕਾ ਰੱਖਿਆ ਆ।
ਤੇ ਨਦੀ ਦੇ ਕੰਢੇ ਲਾ ਦਿੰਦੇ ਆ।
ਤੇ ਆਹ ਦੇਖੋ,
ਆਹ ਦੇਖੋ ਜੀ, ਟੈਂਕਰ ਆ, ਪਾਣੀ ਪੈ ਰਿਹਾ, ਲਾਈਵ ਦਿਖਾ ਰਿਹਾ। ਇਹ ਕੁਦਰਤ ਨਾਲ ਪ੍ਰੇਮ ਹੈ, ਸੋ ਕੋਈ ਐਦਾਂ ਨਹੀਂ ਹੈ ਵੀ ਅਸੀਂ ਕੋਈ ਫੇਮ ਲੈਣ ਵਾਸਤੇ ਕਰ ਰਹੇ ਹਾਂ, ਨੇਚਰ ਨਾਲ ਜੁੜੋ।
ਨਹੀਂ ਨਹੀਂ, ਨੇਚਰ ਨਾਲ।
ਇਹ ਰਾਜਦੀਪ ਜੀ ਨੇ ਆਨੰਦੇ ਲਿਆਤੀ ਆ ਗੱਲ ਕਰਕੇ। ਹੋਰ ਥੋੜ੍ਹੀ ਹੋਰ ਡਿਟੇਲ ਦੱਸੋ ਸਰ।
ਤੇ ਇਹ ਆਪਾਂ ਲਿਆ ਕੇ ਇੱਥੇ ਲਾਈਦੇ ਆ, ਤਕਰੀਬਨ ਇੱਥੇ ਸੱਤਰ ਬਹੱਤਰ।
ਆਹ ਪਿੱਛੇ ਤੱਕ ਨਦੀ ਦੇ ਕਿਨਾਰੇ ਕੰਢੀ ਦਾ ਏਰੀਆ ਹੈਗਾ ਇਹ, ਖੱਡ ਦੇ ਕਿਨਾਰੇ,
ਹਾਂ, ਇਹ ਹੁਸ਼ਿਆਰਪੁਰ ਦਾ ਭੰਗੀ ਚੋਅ ਆ ਜੀ।
ਭੰਗੀ ਚੋਹ ਤੇ।
ਇਹਦੇ ਲਾਗੇ ਅਸੀਂ ਤ- ਤਕਰੀਬਨ ਸੱਤਰ ਬਹੱਤਰ ਲਾ ਚੁੱਕੇ ਹਾਂ ਦਰਖਤ। ਠੀਕ ਹੈ ਜੀ। ਤੇ ਆਹ ਪਾਣੀ ਪੈ ਰਿਹਾ ਦੇਖੋ, ਸਾਡੀ ਰੋਜ਼ ਦੀ ਸੇਵਾ ਹੈ।
ਹੂੰ
ਵੀ ਵੀਕਐਂਡ ਹੁੰਦੀ ਹੁੰਦੀ ਆ, ਰੋਜ਼ ਦੀ ਸੇਵਾ ਵੈਸੇ।
ਬਿਲਕੁਲ ਜੀ। ਸੋ ਇੱਕ ਮੱਕੜੀ ਵੀ ਹੈ ਤੇ ਨਾਲ ਦੀ ਨਾਲ ਕੁਦਰਤ ਨਾਲ ਪ੍ਰੇਮ ਵੀ ਹੈ। ਸੋ ਦੋਸਤੋ, ਬੜਾ ਕੁਛ ਅੱਗੇ ਵੀਡੀਓ 'ਚ ਜੁੜੇ ਰਹੋ।
ਜੀ ਜੀ।
ਸੋ ਦੋਸਤੋ, ਰੰਗ ਹੈ ਘੁਮੱਕੜੀ ਦੇ। ਆਹ ਬੱਸ ਦਿਖਾ ਰਹੇ ਹਾਂ ਅਸੀਂ ਤੁਹਾਨੂੰ ਨੇੜੇ ਕਰਕੇ। ਇਹ ਏ ਆਰ ਨੰਬਰ ਹੈ ਜੀ, that means Arunachal Pradesh. Arunachal Pradesh ਤੋਂ ਆਏ ਹੈ, ਲక్ష్ਮੀ ਹੌਲੀਡੇਜ਼ ਹੈ ਤੇ ਸਾਡੀ ਜੱਜਮੈਂਟ ਹੈ ਵੀ ਵੈਸ਼ਨੋ ਦੇਵੀ ਦੇ ਦਰਸ਼ਨਾਂ ਨੂੰ ਜਾ ਰਹੇ ਹਾਂ।
ਉੱਥੇ ਜਾ ਰਿਹਾ।
ਸੋ ਅਸੀਂ ਵੀ ਇਸ ਰੂਟ ਤੇ ਹਾਂ ਹੁਸ਼ਿਆਰਪੁਰ ਗੇੜੀ ਦੌਰਾਨ। ਸੋ ਇਹ ਰੰਗ ਹੈ ਘੁਮੱਕੜੀ ਦੇ, ਦੇਖੋ ਬਾਈ ਬੱਸ ਅਰੁਣਾਚਲ ਤੋਂ ਆਉਣਾ, ਸੈਵਨ ਸਿਸਟਰ ਤੋਂ ਕਿੱਥੇ, ਇੱਧਰ ਸਾਡੇ ਉੱਤਰ ਭਾਰਤ 'ਚ, ਕਮਾਲ ਹੈ। ਲਓ ਜੀ ਦੋਸਤੋ, ਤੁਸੀਂ ਕੰਢੀ ਦੀ ਸਵੇਰ ਦੇਖ ਰਹੇ ਆ ਤੇ ਅਸੀਂ ਵਧ ਰਹੇ ਹਾਂ kokanate ਜੰਗਲ ਵੱਲ ਨੂੰ ਤੇ ਪੂਰਾ ਰਮਣੀਕ ਮਾਹੌਲ ਹੈ, ਪੂਰਾ ਸੰਘਣਾ ਦਰਖਤ ਵਾਲਾ ਮਾਹੌਲ ਆਲੇ ਦੁਆਲੇ ਸੜਕ ਦੇ। ਤੇ ਰਾਜਦੀਪ ਜੀ ਜਨੌੜੀ ਜਨੌੜੀ ਅੱਡਾ ਜਨੌੜੀ ਅੱਡਾ ਮਹਿੰਗੋਵਾਲ ਅਸੀਂ ਪਹੁੰਚ ਗਏ।
ਜਨੌੜੀ ਪਹੁੰਚ ਗਏ।
ਰਾਜਦੀਪ ਜੀ ਗੱਡੀ ਚਲਾ ਰਹੇ ਆ ਤੇ ਮੈਨੂੰ ਅੱਜ ਪ੍ਰੋਪਰ ਵੀਡੀਓ ਬਣਾਉਣ ਦਾ ਮੌਕਾ ਮਿਲ ਗਿਆ, ਅਦਰਵਾਈਜ਼ ਹਾਂ।
ਜਨੌੜੀ ਤੋਂ ਅੱਗੇ ਢੋਲਵਾਹਾ,
ਤੇ ਢੋਲਾਵਾਲ ਢੋਲਵਾਹਾ ਜਾ ਕੇ ਤੇ ਫਿਰ kokanate ਦੇ ਜੰਗਲ, ਪੂਰਾ ਕੁਦਰਤ ਨਾਲ ਇੱਕ ਮਿੱਕ ਹੋਵਾਂਗੇ ਅੱਜ।
ਢੋਲਵਾਹਾ।
ਸੋ ਅੱਜ ਦੀ ਵੀਡੀਓ 'ਚ ਬੜਾ ਕੁਝ ਤੁਸੀਂ ਦੇਖੋਗੇ, ਬਣੇ ਰਹੋ। ਲਓ ਜੀ ਦੋਸਤੋ, ਰਾਜਦੀਪ ਜੀ ਨੇ ਚਿਰਾਂ ਦਾ ਸੁਪਨਾ ਪੂਰਾ ਕਰਤਾ, kokanate ਦੇ ਜੰਗਲਾਂ ਨੂੰ ਜਾ ਰਹੇ ਆ। ਅਰਲੀ ਮਾਰਨਿੰਗ ਹੈ। ਰਾਜਦੀਪ ਜੀ, ਆਨੰਦ ਲਿਆਤਾ ਤੁਸੀਂ, ਕੋਟਨ ਕੋਟ ਧੰਨਵਾਦ ਹੈ। ਤੇ ਹੁਣ ਆਹ ਦੇਖੋ, ਮੈਂ ਤੁਹਾਨੂੰ ਦਿਖਾ ਰਿਹਾ, ਦੌਲਤਪੁਰ ਤੇਈ ਕਿਲੋਮੀਟਰ, ਬਾੜੀ ਖੱਡ ਚੌਦਾਂ, ਬਹੇੜਾ ਦਸ, ਕੋਟ ਅੱਠ, ਟਾਪਾ ਸੱਤ, ਢੋਲਾਵਾਹਾ ਜ਼ੀਰੋ। ਸੋ ਢੋਲਾਵਾਹਾ ਵੇਖਿਓ ਤੁਸੀਂ ਮੇਰੇ ਨਾਲ, ਪੂਰੇ ਪਿਓਰ ਕੰਢੀ 'ਚ ਫਿਰ ਰਹੇ ਹਾਂ ਆਪਾਂ ਇਸ ਵੇਲੇ ਤੇ ਫਿਰ ਚੱਲਦੇ ਹਾਂ kokanate ਦੇ ਜੰਗਲਾਂ ਨੂੰ। ਬੜਾ ਕੁਛ ਹੈ ਅੱਗੇ ਵੀਡੀਓ 'ਚ। ਲਓ ਜੀ, ਚਿਰਾਂ ਦਾ ਸੁਪਨਾ ਸਾਕਾਰ ਹੁੰਦਾ ਹੋਇਆ, kokanate ਗਿਆਰਾਂ ਕਿਲੋਮੀਟਰ, ਦੌਲਤਪੁਰ ਬਾਈ, ਢੋਲਾਵਾਹਾ ਜ਼ੀਰੋ। ਤੇ ਰਾਜਦੀਪ ਜੀ ਲਿਆਏ ਪਿਓਰ ਕੰਢੀ ਦੀ ਬੈਲਟ 'ਚ। ਆ ਸਰਕੜਾ ਤੁਸੀਂ ਖੱਡਾਂ ਤੁਸੀਂ ਦੇਖ ਰਹੇ ਹੋ, ਦੋਨੇ ਪਾਸੇ ਸੜਕ ਦੇ ਖੱਡਾਂ ਹੈਗੀਆਂ, ਇੱਧਰ ਫਾਰਮ ਹਾਊਸ ਹੈ। ਸੋ ਮੈਂ ਕਹਿੰਦਾ ਵੀ ਸ਼ਬਦ ਨਹੀਂ ਹੈ ਜਿਨ੍ਹਾਂ ਨਾਲ ਵੀਰ ਨੂੰ ਸਲੂਟ ਕਰਾਂ ਮੈਂ ਰਾਜਦੀਪ ਜੀ ਨੂੰ। ਕੱਲ੍ਹ ਨੂੰ ਕਰੇਰੀ ਨੂੰ ਜਾਣਾ, ਪਹਿਲਾਂ ਅੱਜ ਜਾਣਾ ਸੀ, ਥੋੜ੍ਹਾ ਡਿਲੇ ਹੋ ਗਿਆ ਤੇ ਇਹਨਾਂ ਨੇ ਆਪਣਾ ਸਾਰਾ ਦਿਨ ਰਾਤ ਕਹਿ ਲਓ ਆਪਣੇ ਭਰਾ ਨੂੰ ਸਮਰਪਿਤ ਕਰਤੀ, ਸਲੂਟ ਹੈ। ਸੋ ਹੁਣ kokanate ਵੱਲ ਵਧਦੇ ਹਾਂ ਦੋਸਤੋ। ਤੇ ਆਹ ਮੈਂ ਕਹਿ ਰਿਹਾ ਸੀ ਰਾਜਦੀਪ ਜੀ ਵੀ ਪੂਰਾ ਲੇਹ ਲਦਾਖ ਵਾਲਾ ਮਾਹੌਲ ਹੈ, ਐਦਾਂ ਦੀਆਂ ਕੰਧਾਂ ਪਥਰੀਲੀਆਂ, ਲੇਹ ਲਦਾਖ ਦੇਖੋ ਪਾਣੀ ਚੱਲ ਰਿਹਾ, ਪੂਰੇ ਪੂਰਾ ਪਹਾੜ, ਪਥਰੀਲਾ ਪਹਾੜ ਤੇ ਤੇ ਵਿੱਚ ਇਹ ਗੁਫਾ। ਹੁਣ ਅਸੀਂ ਗੁਫਾ 'ਚ ਐਂਟਰ ਕਰਨ ਲੱਗੇ ਹਾਂ। ਕਿਆ ਬਾਤ ਹੈ, ਕਮਾਲ ਹੈ। ਆਹ ਦੇਖੋ, ਆਹ ਰਾਜਦੀਪ ਜੀ ਕਰ ਗਏ ਐਂਟਰ ਕੁਦਰਤੀ ਗੁਫਾ ਦੇ ਅੰਦਰ, kokanate ਦੇ ਜੰਗਲਾਂ 'ਚ। ਲਓ ਜੀ, ਵਾਹ ਜੀ ਵਾਹ, ਵਾਹ ਕਿਆ ਕਮਾਲ ਹੈ ਜੀ, ਐਦਾਂ ਦਾ ਮਾਹੌਲ ਸਾਡੇ ਪੰਜਾਬ 'ਚ, ਵਾਹ ਜੀ ਵਾਹ। ਠੰਡੀ ਠਾਰ ਹਵਾ, ਪਾਣੀ ਚੱਲ ਰਿਹਾ ਥੱਲੇ, ਗੁਫਾ ਦੇ ਵਿੱਚੋਂ ਗੁਜ਼ਰ ਰਹੇ ਹਾਂ ਆਪਾਂ। ਬਾ ਕਮਾਲ, ਬਾ ਕਮਾਲ, ਸਲੂਟ ਹੈ ਕੁਦਰਤ ਨੂੰ, ਨੇਚਰ ਨੂੰ ਤੇ ਇੱਥੇ ਲਿਆਉਣ ਵਾਲੇ ਭਰਾਵਾਂ ਨੂੰ। ਕਿਆ ਬਾਤ।
ਲਓ ਜੀ, ਜੰਗਲ 'ਚ ਮੰਗਲ, ਜਸਵੰਤ ਭਾਜੀ ਨੇ ਚਾਹ ਲਈ ਬਣਾ, ਆਨੰਦ ਗਿਆ ਸਾਨੂੰ ਆ kokanate ਦੇ ਜੰਗਲਾਂ 'ਚ ਗੁਫਾਵਾਂ 'ਚ ਘੁੰਮਦੇ ਹੋਏ।
ਪੂਰੀ ਦੁਨੀਆ 'ਚ ਘੁੰਮਣੀ ਆ ਉਹ ਵੀਡੀਓ।
ਹਾਂ, ਸੋ ਆਓ ਇੱਥੇ ਦੋ ਹਜ਼ਾਰ ਰੁਪਏ ਨਾਈਟ ਹੈ, ਗੈਸਟ ਹਾਊਸ ਤੁਸੀਂ ਡਿਪਾਰਟਮੈਂਟ ਤੋਂ ਬੁੱਕ ਕਰ ਸਕਦੇ ਆ। ਪੂਰਾ ਸੁਪਰਮਈ ਦੁਨੀਆ ਕਹਿ ਸਕਦੇ ਹੋ ਤੁਸੀਂ।
ਫਾਈਵ ਸਟਾਰ ਹੋਟਲ ਵਾਂਗੂ ਅਟੈਚ ਬਾਥਰੂਮ ਆ, ਸਾਰਾ ਫਰਨੀਚਰ।
ਬਿਲਕੁਲ, ਤੇ ਸਭ ਤੋਂ ਕੁਦਰਤੀ ਗੋਦ 'ਚ। Thank you. ਲਓ ਜੀ ਦੋਸਤੋ, ਵਾਪਸੀ ਮੌਕੇ ਰਸਤਾ ਬਦਲ ਕੇ ਜਾ ਰਹੇ ਹਾਂ ਰਾਜਦੀਪ ਜੀ। ਅਸੀਂ ਹੁਣ ਇੱਕ ਡੈਮ ਦੇਖਣਾ ਤੇ ਫਿਰ ਐਂਜਲ ਫਾਰਮ, ਉਹ ਤੋਂ ਬਾਅਦ
ਥਾਣਾ ਡੈਮ, ਥਾਣਾ ਡੈਮ
ਥਾਣਾ ਡੈਮ ਦੇਖਾਂਗੇ ਤੇ ਫਿਰ ਐਂਜਲ ਫਾਰਮ ਹੈ, ਉੱਥੇ ਜਾਵਾਂਗੇ। ਉਹ ਤੋਂ ਬਾਅਦ ਫਿਰ ਰੋਪੜ ਨੂੰ ਵਾਪਸੀ। ਪੂਰਾ ਆਨੰਦ ਮੰਗਲ ਮਾਹੌਲ ਬਣ ਗਿਆ
ਪੂਰਾ ਜੰਗਲ ਏਰੀਆ ਇਹੋ।
ਹੁਸ਼ਿਆਰਪੁਰ ਦੀ ਧਰਤੀ ਤੇ, ਹੁਸ਼ਿਆਰਪੁਰ ਦੇ ਜੰਗਲਾਂ 'ਚ, kokanate ਦੇ ਜੰਗਲਾਂ 'ਚ।
ਆਫ ਰੋਡਿੰਗ ਵਾਸਤੇ ਬਹੁਤ ਵਧੀਆ ਆ।
ਆਫ ਰੋਡਿੰਗ ਜਿਹੜੇ ਬੱਚਿਆਂ ਨੂੰ, ਨੌਜਵਾਨਾਂ ਨੂੰ ਪਸੰਦ ਹੈ, ਬਹੁਤ ਬੈਸਟ ਚੀਜ਼ ਹੈ। ਸਾਈਕਲ ਤੇ ਕਰੋ, ਮੋਟਰਸਾਈਕਲ ਤੇ ਕਰੋ, ਗੱਡੀਆਂ 'ਚ ਕਰੋ, ਬੈਸਟ ਪਲੇਸ ਹੈ।
ਗੱਡੀਆਂ 'ਚ
ਤੇ ਆਹ ਦੇਖੋ ਲੋਕਲ ਬੀਬੀਆਂ ਆਪਣਾ ਪਾਣੀ ਦੀ ਬੋਤਲ ਰੱਖੀ ਹੈ, ਦਾਤੀਆਂ ਚੱਕੀਆਂ, ਲੋਕਲ ਬੀਬੀਆਂ ਆ ਰਹੀਆਂ।
ਉਹ ਪਾਣੀ ਦੀ ਬੋਤਲ ਪਰ ਰੱਖੀ ਆ।
ਹਰੇਕ ਕਿਤੇ ਤੁਹਾਨੂੰ ਇਹ ਪੁਆਇੰਟ ਮਿਲ ਜਾਂਦਾ, ਇਹਨਾਂ ਦਾ ਆਪਣਾ ਇੱਕ ਸਿਸਟਮ ਹੈ। ਤੇ ਬੈਠੇ ਆ ਜੰਗਲਾਂ 'ਚ ਵੀ ਬੈਠੇ ਆ। ਵਾਹ ਜੀ ਵਾਹ, ਕਿਆ ਬਾਤ। ਦੋਸਤੋ, kokanate ਦੇ ਜੰਗਲਾਂ 'ਚ ਆਹ ਖੁੱਲ੍ਹਾ ਡੁੱਲਾ ਏਰੀਆ ਆਫ ਰੋਡਿੰਗ ਵਾਸਤੇ ਪ੍ਰਸਿੱਧ ਹੈ ਤੇ ਲੋਕ ਗੱਡੀਆਂ ਇੱਥੇ ਘੁਮਾਉਂਦੇ ਆ ਫਿਰ ਰੇਤੇ ਤੇ ਆ ਕੇ ਪੂਰੀਆਂ। ਤੇ ਪੂਰਾ ਮੈਨੂੰ ਤਾਂ ਰਾਜਦੀਪ ਜੀ ਲੇਹ ਲਦਾਖ ਯਾਦ ਆਈ ਜਾਂਦਾ, ਐਦਾਂ ਦੀਆਂ ਪਹਾੜੀ ਕਹਿੰਦਾ ਲੇਹ ਲਦਾਖ 'ਚ ਮਿਲਦੀਆਂ ਜਾ ਕੇ।
ਰਾਜੂ
ਸੋ ਆਪਾਂ ਕੰਢੀ ਵਾਲੇ ਹੁਸ਼ਿਆਰਪੁਰੀਏ, ਰੋਪੜੀਏ ਕਹਿ ਲਓ ਵੀ ਵੀ ਆਰ ਲੱਕੀ ਕਿ ਅਸੀਂ ਇੰਨੇ ਭੂਗੋਲਿਕ ਤੌਰ ਤੇ ਅਮੀਰ ਖਿੱਤੇ 'ਚ ਬੈਠੇ ਹਾਂ, ਕੁਦਰਤ ਦੇ ਨਾਲ ਅਸੀਂ ਇੱਕ ਇੱਕਮਿਕ ਹੋ ਜਾਂਦੇ ਹਾਂ।
ਯੈਸ, ਰਿਚ ਰਿਚ ਰਿਚ।
ਆਹ ਦੇਖੋ ਦੋਸਤੋ, kokanate ਦੇ ਜੰਗਲਾਂ 'ਚ ਦਰਿਆ ਪਹਾੜਾਂ ਦਾ ਅਦਭੁਤ ਸੁਮੇਲ ਹੈ, ਵਗਦਾ ਪਾਣੀ, ਜੰਗਲ, ਜਿੱਦਾਂ ਮਰਜ਼ੀ ਕੈਂਪਿੰਗ ਕਰੋ ਤੁਸੀਂ ਇੱਥੇ ਆ ਕੇ, ਕੁਦਰਤ ਨਾਲ ਇੱਕਮਿਕ ਹੋ।
ਇੱਥੇ ਕੈਂਪ ਕੈਂਪਿੰਗ ਕਰਨ ਲਈ ਬਹੁਤ ਵਧੀਆ, ਟੈਂਟ ਲਾ ਕੇ।
ਤੇ ਹਾਲਾਂਕਿ ਸੋਸ਼ਲ ਮੀਡੀਆ ਤੇ ਕਾਫੀ ਹੁਣ ਵਾਇਰਲ ਹੈ ਇਹ ਏਰੀਆ, ਪਰੰਤੂ ਫੇਰ ਵੀ ਮੁੱਖ ਤੌਰ ਤੇ ਕਹਿ ਲਓ ਵੀ ਭੀੜ ਭੜੱਕੇ ਤੋਂ ਬਚਿਆ ਹੋਇਆ ਖੇਤਰ ਹੈ ਹਾਲੇ ਤੱਕ ਇਹ।
ਹੋਰ ਹੋਰ ਥਾਂ ਦੇਖਣ ਨਾਲੋਂ ਜੇ ਸਹੀ ਆਪ ਦੇਖਿਆ ਜਾਵੇ ਤਾਂ ਜ਼ਿਆਦਾ ਵਧੀਆ।
ਹਾਂ ਬਿਲਕੁਲ ਬਿਲਕੁਲ। ਲਓ ਜੀ, ਹੁਣ ਅਸੀਂ ਵਧ ਰਹੇ ਹਾਂ ਹਿਡਨ ਹਿੱਲ ਰੈਸਟੋਰੈਂਟ ਵੱਲੋਂ। ਡੈਮ ਤੋਂ ਆ ਕੇ ਤੇ ਕਿਸੇ ਦੀ ਪ੍ਰਾਈਵੇਟ ਪ੍ਰਾਪਰਟੀ ਹੈ,
ਤਰਨ ਤਾਰਨ ਦੇ ਬੰਦੇ ਆ।
ਤਰਨਤਾਰਨ ਦੀ ਪਾਰਟੀ ਹੈ ਹਿਡਨ ਹਿੱਲ। ਇੱਥੇ ਰਿਜ਼ੋਰਟ ਬਣਾਇਆ ਉਹਨਾਂ ਨੇ। ਸੁੱਕ ਮੱਕੜੀ ਦੇ ਵਕਤ ਤੋਂ ਤੁਹਾਡੇ ਨਾਲ ਸਾਂਝਾ ਕਰਿਆ ਤੇ ਦੁਬਾਰਾ ਫੇਰ ਆ ਗਿਆ ਜੀ ਪਾਣੀ ਚੋ ਦੇ ਵਿੱਚੋਂ। ਹੁਣ ਆਪਾਂ ਹਿਡਨ ਹਿੱਲ ਰੈਸਟੋਰੈਂਟ ਵੱਲ ਵਧ ਰਹੇ ਹਾਂ। ਪੂਰੇ ਪੈਸੇ ਵਸੂਲ, ਜਾਣੀ ਜਿੰਨੇ ਕੁ ਪੁਆਇੰਟ ਦਿਖਾਤੇ ਬਾਈ ਰਾਜਦੀਪ ਨੇ, ਮੈਂ ਕਹਿੰਦਾ ਵੀ ਮੈਂ ਐਟਲੀਸਟ ਪੰਦਰਾਂ ਵੀਹ ਦਿਨ ਇੱਥੇ ਲਾ ਸਕਦਾ ਆਰਾਮ ਨਾਲ। ਟੈਂਟ ਆਪਣਾ ਲੈ ਆਵਾਂਗੇ। ਲਓ ਜੀ, ਕਿਆ ਬਾਤ, ਪੂਰਾ ਜੰਗਲੋ ਜੰਗਲੀ ਮਾਹੌਲ ਹੈ।
ਆ ਦੋਸਤੋ, ਜੰਗਲੀ ਮੁਰਗਾ ਦੇਖੋ, ਓ ਹੋ ਹੋ, ਕਿਆ ਦੁਰਲਭ ਸੀਨ।
ਨਿਕਲ ਗਿਆ।
ਹੂੰ ਨਹੀਂ ਆ ਗਿਆ, ਵੀਡੀਓ ਚ ਆ ਗਿਆ ਜੀ। ਲੋ ਜੀ, ਪਹੁੰਚ ਗਏ ਆਪਾਂ ਹਿਡਨ ਹਿੱਲ, ਜੰਗਲ ਰੂਟ ਹੈ, private property, keep out, trespassers will be prohibited, ਬਿਨਾਂ ਆਗਿਆ ਤੋਂ ਅੰਦਰ ਜਾਣਾ ਮਨਾ। ਰੈਸਟੋਰੈਂਟ ਹੈ ਜੀ। ਦੇਖੋ ਕਿੱਥੇ ਜੰਗਲ 'ਚ ਮੰਗਲ ਲਾਇਆ ਬੰਦੇ ਨੇ, ਤਰਨ ਤਾਰਨ ਤੋਂ ਆ ਕੇ ਕੰਢੀ ਦੇ ਧਰਤੀ ਤੇ ਹੁਸ਼ਿਆਰਪੁਰ 'ਚ ਹਿਡਨ ਹਿੱਲ ਰੈਸਟੋਰੈਂਟ, ਬਹੁਤ ਹੀ ਪਿਆਰਾ ਪੁਆਇੰਟ ਹੈ, ਕਿਆ ਬਾਤ ਹੈ। ਕ੍ਰੈਡਿਟ ਗੋਜ਼ ਟੂ ਬਾਈ ਰਾਜਦੀਪ। ਜੰਗਲ 'ਚ ਮੰਗਲ, ਰੰਗ ਘਮੱਕੜੀ ਦੇ, ਹਿਡਨ ਹਿੱਲ। ਲੋ ਜੀ, kokanate ਦੇ ਜੰਗਲਾਂ 'ਚ ਦੇਖੋ ਨਜ਼ਾਰੇ ਕੁਦਰਤ ਦੇ, ਕਿਆ ਬਾਤ ਹੈ, ਕਮਾਲ ਹੈ, ਕਮਾਲ ਹੈ।
ਕਮਾਲ ਹੋ ਗਿਆ ਵੀ, ਕਮਾਲ ਹੋ ਗਿਆ।
ਲਓ ਜੀ ਦੋਸਤੋ, ਪਹੁੰਚ ਗਏ ਇੱਕ ਨਵੇਂ ਪੁਆਇੰਟ ਤੇ, ਐਂਜਲ ਫਾਰਮ। ਸਵਾਗਤ ਹੈ ਤੁਹਾਡਾ ਤੇ ਇੱਥੇ ਅਸੀਂ ਕਰਾਂਗੇ ਬ੍ਰੇਕਫਾਸਟ। ਬਹੁਤ ਹੀ ਅੱਛੀ ਪ੍ਰਾਪਰਟੀ ਇਹ ਬਣਾਈ ਹੈ ਤੇ ਆ ਸਾਹਮਣੇ ਪਾਰਕਿੰਗ, ਕੋਈ ਗੱਡੀ ਆ ਨਵੀਂ ਜਮਾਂ ਹੀ ਆਈ ਖੜੀ ਹੈ, ਅਰਵੇਨੀਆ।
ਅਰਵੇ ਅਰਬੇਨੀਆ।
ਤੇ ਹੁਣ ਚੱਲਦੇ ਹਾਂ ਆਪਾਂ ਐਂਜਲ ਫਾਰਮ ਹੁਸ਼ਿਆਰਪੁਰ ਵਿਖੇ। ਲੋ ਜੀ ਦੋਸਤੋ, ਹੁਸ਼ਿਆਰਪੁਰ ਤੋਂ ਵਾਪਸੀ ਮੌਕੇ ਗੜ੍ਹਸ਼ੰਕਰ ਰੁਕੇ ਹਾਂ। Global Finance Cooperative registered and property advisor, ਇਹ ਪੰਮਾ ਜੀ ਹੈ, ਲੰਬੜਦਾਰ ਹੈ ਇੱਥੇ ਦੇ। ਪਿਛਲੇ ਦਿਨੀ ਇਹਨਾਂ ਨਾਲ ਤੇ ਆ ਪ੍ਰਮੋਦ ਭਾਜੀ ਆ ਗਏ ਸਾਡੇ ਸਰਪੰਚ ਸਾਹਿਬ, ਪਿਛਲੇ ਦਿਨੀ ਇਹਨਾਂ ਨਾਲ ਮੁਲਾਕਾਤ ਦਾ ਸਬੱਬ ਬਣਿਆ ਤੇ ਅੱਜ ਵਾਪਸੀ ਮੌਕੇ ਫਿਰ ਮੇਰਾ ਦਿਲ ਨਹੀਂ ਕਰਿਆ ਵੀ ਇੱਦਾਂ ਨਿਕਲ ਜੇ ਪੰਮਾ ਭਾਜੀ ਕੋਲੋਂ। ਹੁਸ਼ਿਆਰਪੁਰੋਂ ਮੈਂ ਵਾਪਸੀ ਆ ਰਿਹਾ ਸੀ। ਸੋ ਓਵਰ ਟੂ ਪੰਮਾ ਭਾਜੀ। ਹਾਂਜੀ, ਲਓ ਹਾਜ਼ਰੀ ਦੋ ਮਿੰਟ, thank you. ਬੋਲ ਲਓ ਕੁਝ।
ਬਸ ਠੀਕ ਆ।
ਦੋਸਤੋ, ਦੁਆਬਾ ਦੀ ਪਲੇਠੀ ਬੁਲਟ ਰਾਈਡ ਤੋਂ ਵਾਪਸੀ ਮੌਕੇ, ਹੁਸ਼ਿਆਰਪੁਰ ਤੋਂ ਵਾਪਸੀ ਮੌਕੇ ਪੌਣੇ ਕੁ ਪੰਜ ਦਾ ਸਮਾਂ, ਪਿੰਡ ਬੜਬਾ ਆ ਗਿਆ ਜੀ। ਸਾਈਨ ਬੋਰਡ ਤੁਹਾਨੂੰ ਦਿਖਾ ਰਿਹਾ ਕਿਉਂਕਿ ਕਾਫੀ ਪਿੰਡ ਇਹਦੇ ਪਿੱਛੇ ਖਾਬੜਾ, ਬੂਥਗੜ੍ਹ, ਹੋਰ ਕਾਫੀ ਪਿੰਡ ਜਿਹੜੇ ਸਾਡੇ ਰੋਪੜ ਜ਼ਿਲ੍ਹੇ 'ਚ ਵੀ ਹੈਗੇ ਆ, ਜਿੱਦਾਂ ਟੱਪਰੀਆਂ ਪਿੰਡ ਹੈ, ਸੰਤੋਖਗੜ੍ਹ, ਰਾਮਗੜ੍ਹ, ਟੱਪਰੀਆਂ ਤਾਂ ਆਮ ਹੀ ਆ ਜਾਂਦੀਆਂ। ਸੋ ਉੱਧਰ ਜੇ ਆਪਾਂ ਮੋਗੇ ਵਾਲੇ ਕੋਟ ਈਸੇ ਖਾਂ ਕਰਕੇ ਐਦਾਂ। ਸੋ ਪੰਜਾਬ ਦੀ ਇਹ ਕਹਿ ਲਓ ਵਿਲੱਖਣਤਾ ਹੈਗੀ ਹੈ, ਹਰੇਕ ਜ਼ਿਲ੍ਹੇ 'ਚ ਇੱਕੋ ਪਿੰਡ ਦੇ ਨਾਂ ਹੈਗੇ ਆ। ਵਿਲੱਖਣਤਾ ਹੈਗੀ ਪੰਜਾਬ ਦੀ, ਕਹਿ ਲਓ ਆਪਸੀ ਸਾਂਝ ਹੈ, ਭਾਈਚਾਰਾ ਵੀ ਇੱਕੋ ਨਾਂ ਦੇ ਪਿੰਡ ਅਲੱਗ ਅਲੱਗ ਜ਼ਿਲ੍ਹਿਆਂ 'ਚ ਹੈਗੇ ਆ। ਬੜਬਾ ਸਾਡੇ ਨੂਰਪੁਰ ਬੇਦੀ ਬੈਲਟ 'ਚ ਵੀ ਹੈਗਾ ਅਤੇ ਬੜਬਾ ਤੁਹਾਨੂੰ ਦਿਖਾ ਰਿਹਾ ਮੈਂ ਨਵਾਂ ਸ਼ਹਿਰ ਦਾ। ਅਤੇ ਬਹੁਤ ਹੀ ਆਨੰਦਮਈ ਸਫ਼ਰ ਰਿਹਾ। ਗੱਡੀ ਜਾਂਦੀ ਆਪਣੀ ਛਲਾਂਗਾਂ ਮਾਰਦੀ, ਬਸ ਹੋਰ ਘੰਟੇ ਭਰ 'ਚ ਪਹੁੰਚ ਜਾਂਗੇ ਪਿੰਡ। ਦਰਿੱਦਰ ਸਿੱਖਿਆ ਕ੍ਰਾਂਤੀ ਸਰਕਾਰੀ ਪ੍ਰਾਇਮਰੀ ਸਕੂਲ ਮਹਿੰਦਰਪੁਰ, ਬਲਾਕ ਸੜੋਆ, ਸ਼ਹੀਦ ਭਗਤ ਸਿੰਘ ਨਗਰ। ਅਤੇ ਜਿਹੜੀ ਨਵੀਂ ਦਿੱਖ ਹੈ ਇਹ ਸ਼੍ਰੀ ਕ੍ਰਿਸ਼ਨ ਕੁਮਾਰ ਜੀ, ਜਦੋਂ ਸਿੱਖਿਆ ਸਕੱਤਰ ਹੁੰਦੇ ਸੀ, ਡੀ ਜੀ ਐਸ ਸੀ ਵੀ ਰਹੇ, ਉਹਨਾਂ ਨੂੰ ਅਧਿਆਪਕਾਂ ਨੇ ਵੀ ਕਾਫੀ ਅੱਡੀ ਚੋਟੀ ਦਾ ਆਪਸੀ ਖਿੱਚ ਧੂਹ ਵੀ ਰਹੀ, ਪਰੰਤੂ ਸਕੂਲਾਂ ਨੂੰ ਸਿੱਧੀ ਬਤੌਰ ਮੈਂ ਇੰਡੀਵਿਜੂਅਲ ਹਾਂ Gurpreet Singh Heera, ਤਾਂ ਸਕੂਲਾਂ ਨੂੰ ਇੱਕ ਪਾਈਪਲਾਈਨ 'ਚ ਕਰਕੇ ਪ੍ਰੋਪਰ ਸਾਡਾ ਸਿਸਟਮ, ਸਾਡੀ ਏ ਸੀ ਆਰਾਂ, ਸਾਡੇ ਏ ਸੀ ਪੀ ਕੇਸ ਨੇ ਡੀ ਓ ਦਫ਼ਤਰਾਂ 'ਚ ਰੁਲਦੇ ਸੀ, ਉਹਨਾਂ ਨੂੰ ਅਤੇ ਸਮੂਹ ਪੰਜਾਬ ਦੇ ਸਕੂਲਾਂ ਦਾ ਮੂੰਹ ਮੁਹਾਂਦਰਾ ਵਧੀਆ ਕਰਨ 'ਚ ਕ੍ਰਿਸ਼ਨ ਕੁਮਾਰ ਜੀ ਦਾ ਨਿੱਜੀ ਵੱਡਾ ਰੋਲ ਸੀਗਾ। ਜਿਹੜੇ ਸੁਵਿਧਾ ਸੈਂਟਰ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਆਮ ਹੈ ਪੰਜਾਬ 'ਚ, ਉਹ ਵੀ ਜਦੋਂ ਨਵਾਂ ਸ਼ਹਿਰ ਦੇ ਡੀ ਸੀ ਸੀਗੇ, ਉਹਨਾਂ ਦੀ ਦਿਮਾਗ ਦੀ ਕਾਢ ਹੈ। ਸੋ ਇੱਦਾਂ ਦੀ ਗੱਲਬਾਤ ਹੈ। ਜੇ ਸਾਰੇ ਅਫਸਰ ਇਹੋ ਜਿਹੇ ਹੋ ਜਾਣ ਕ੍ਰਿਸ਼ਨ ਕੁਮਾਰ ਜੀ ਵਰਗੇ, ਤਾਂ ਫਿਰ ਸੋਨੇ 'ਤੇ ਸੁਹਾਗਾ ਹੈਗਾ। ਇਹੀ ਹੈ ਪੰਜਾਬ ਸਰਕਾਰ ਨੂੰ ਚਾਹੀਦਾ, ਜਿਹੜੀ ਕਿ ਹੁਣ ਬਦਲਾਅ ਦੇ ਨਾਂ 'ਤੇ ਆਈ ਹੈ, ਕਿ ਇੱਦਾਂ ਦੇ ਇਮਾਨਦਾਰ ਅਫਸਰ ਲੱਭ ਲਓ, ਉਹਨਾਂ ਨੂੰ ਡੀ ਸੀ ਲਾ ਦਿਓ, ਬਾਕੀ ਬਹੁਤ ਕੁਛ ਕਰਨ ਦੀ ਲੋੜ ਨਹੀਂ ਹੈ, ਸਰਕਾਰ ਤੁਹਾਡੀ ਆ ਜੂਗੀ ਦੁਬਾਰਾ। ਹਾਂਜੀ ਦੋਸਤੋ, ਸ਼ਾਮ ਸਾਢੇ ਪੰਜ ਦਾ ਸਮਾਂ ਹੋ ਗਿਆ ਅਤੇ ਆਪਾਂ ਪਹੁੰਚ ਗਏ ਆਸਰੋ। ਸੋ ਇਹ ਵਾਪਸੀ ਬਲੌਗ ਹੁਸ਼ਿਆਰਪੁਰ ਤੋਂ ਇੱਥੇ ਹੀ ਬੰਦ ਕਰਦੇ ਹਾਂ, ਸਮਾਪਤ ਕਰਦੇ ਹਾਂ। ਹੁਣ ਥੋੜ੍ਹਾ ਜਿਹਾ ਰੀਚਾਰਜ ਹੋਵਾਂਗੇ, ਰੀਫਰੈਸ਼ ਹੋਵਾਂਗੇ ਅਤੇ ਫਿਰ ਘਰ ਵੱਲ ਵਧਾਂਗੇ। ਅਗਰ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਅਤੇ ਲਾਈਕ ਕਰਿਓ ਅਤੇ ਆਪਣਾ ਵੈਲਿਊਏਬਲ ਕਮੈਂਟਸ ਦਿਓ। Thank you, ਮਿਹਰਬਾਨੀ।